ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ ਚ ਮੋੜਨਾ ਈ ਮੈਂ। ਓ ਅੰਮੀ ਮੇਰੀ ਦੱਸ ਕਿਹੜਾ ਤਾਰਾ ਤੋੜਨਾ ਈ ਮੈਂ। ਸ਼ਾਇਦ ਅੱਜ ਮੇਰੀ ਮਾਂ ਹੁੰਦੀ, ਮੇਰੀ ਮਾਂ ਨੇ ਮੈਨੂੰ ਇੱਕ ਵਾਅਦਾ ਕੀਤਾ ਸੀ ਕਿ ਜੇ ਪੁੱਤ ਮੈਂ ਬਚ ਗਈ ਤੇ ਮੈਂ ਘਰਾਂ ਦੇ ਕੰਮ ਕਰਕੇ, ਚਾਹੇ ਦੋ ਘਰਾਂ ਦੇ ਕੰਮ ਕਰਾਂ, ਚਾਹੇ ਪੰਜ ਘਰਾਂ ਦੇ ਕੰਮ ਕਰਾਂ, ਤੈਨੂੰ ਕਿਸੇ ਨਾ ਕਿਸੇ ਮੰਜ਼ਿਲ ਤੇ, ਕਿਸੇ ਨਾ ਕਿਸੇ ਮਕਸਾਨ ਤੇ, ਕਿਤੇ ਨਾ ਕਿਤੇ ਪਹੁੰਚਾਵਾਂਗੇ ਜ਼ਰੂਰ ਤੈਨੂੰ। ਪਰ ਅੱਜ ਮੈਨੂੰ ਇਹ ਕਮੀ ਮਹਿਸੂਸ ਹੁੰਦੀ ਕਿ ਮੇਰੀ ਮਾਂ ਤੁਰ ਗਈ ਹੈ। ਘਰਾਂ ਦੇ ਕੰਮ ਕਰਕੇ ਮੈਨੂੰ ਕਿਤੇ ਨਾ ਕਿਤੇ ਮੇਰੀ ਗਾਇਕੀ, ਮੈਨੂੰ ਸਿਖਾਉਣਾ, ਪੜ੍ਹਾਉਣਾ, ਲਿਖਾਉਣਾ ਮੇਰੀ ਮਾਂ ਨੇ ਸਭ ਕੁਝ ਸੀ। ਕਿ ਮੈਂ ਜਦ ਬਾਰਾਂ ਸਾਲ ਦਾ, ਮੇਰੀ ਮਾਂ ਨੇ ਕਿਹਾ ਸੀ ਕਿ ਜਗਰਾਤੇ, ਮੇਲੇ ਤੇ ਵਿਆਹਾਂ ਦੇ ਫੰਕਸ਼ਨਾਂ ਦੇ ਵਿੱਚ ਸਟੇਜਾਂ ਤੇ ਖੜ੍ਹ ਕੇ, ਵੱਡੀਆਂ ਸਟੇਜਾਂ ਤੇ ਖੜ੍ਹ ਕੇ ਮੇਰਾ ਪੁੱਤ ਗਾਵੇ। ਤੇ ਇਹ ਸੁਪਨਾ ਮੇਰੀ ਮਾਂ ਦਾ ਸੀ, ਮੇਰਾ ਸੁਪਨਾ ਨਹੀਂ। ਅਗਰ ਮੇਰਾ ਸੁਪਨਾ ਹੁੰਦਾ ਤਾਂ ਮੈਨੂੰ ਪਤਾ ਮੈਂ ਪੂਰਾ ਹੀ ਨਹੀਂ ਕਰ ਸਕਦਾ। ਦਿਹਾੜੀ ਚੌਂਕ ਦੇ ਵਿੱਚ ਖੜ੍ਹ ਕੇ ਮੈਂ ਦਿਹਾੜੀ ਲਾਉਣ ਦਾ ਦੋ ਸੌ, ਢਾਈ ਸੌ, ਤਿੰਨ ਸੌ, ਪੰਜ ਸੌ ਰੁਪਏ ਹੱਦ ਤੱਕ ਦਿਹਾੜੀ ਮਿਲਦੀ ਹੈ ਚੌਂਕ ਦੇ ਵਿੱਚ ਖੜ੍ਹ ਕੇ, ਕਦੀ ਲੱਗ ਗਈ, ਕਦੀ ਨਹੀਂ ਲੱਗੀ। ਤੇ ਮੈਂ ਦਿਹਾੜੀ ਵਾਲਾ ਬੰਦਾ ਇੰਨੇ ਮਿਊਜ਼ਿਕ ਦੇ ਵਿੱਚ ਗਾਣੇ ਨਹੀਂ ਕਰਵਾ ਸਕਦਾ, ਭੇਟਾਂ ਨਹੀਂ ਕਰਾ ਸਕਦਾ। ਇਹ ਮੇਰੀ ਮਾਂ ਦਾ ਸੁਪਨਾ ਸੀ। ਮੇਰੇ ਖਿਆਲ ਨਾਲ ਮੇਰੀਆਂ ਇੰਨੀਆਂ ਇੰਟਰਵਿਊ ਹੋਈਆਂ, ਕਿਸੇ ਪੰਜਾਬੀ ਸਿੰਗਰ ਦਾ ਮੈਨੂੰ ਕਾਲ ਨਹੀਂ ਆਇਆ, ਕਿਸੇ ਮਿਊਜ਼ਿਕ ਡਾਇਰੈਕਟਰ ਦਾ ਕਾਲ ਨਹੀਂ ਆਇਆ, ਕਿਸੇ ਪ੍ਰੋਡਿਊਸਰ ਦਾ ਕਿਸੇ ਦਾ ਕਾਲ ਨਹੀਂ ਆਇਆ। ਮੈਨੂੰ ਹੁਣ ਕਿਸੇ ਵੇਲੇ ਇਹ ਲੱਗਦਾ ਕਿ ਮੈਂ ਇਹ ਗਾਇਕੀ ਦੀ ਲਾਈਨ ਦੇ ਵਿੱਚੋਂ ਬੜਾ ਪਿੱਛੇ ਹਟ ਜਾਣਾ, ਗਾਣਾ ਛੱਡ ਦੇਣਾ, ਮੈਂ ਗਾਣਾ ਸੁਣਨਾ ਵੀ ਛੱਡ ਦੇਣਾ, ਗਾਣਾ ਗਾਇਕੀ ਛੱਡ ਦੇਣੀ ਹੈ। ਕਾਹਦਾ ਤੂੰ ਵਿਛੋੜਾ ਰੱਬਾ ਰੰਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਉਹ ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ ਚੈਨਲ। ਤਸਵੀਰਾਂ ਜ਼ਰੂਰ ਤੁਹਾਨੂੰ ਵਿਖਾਵਾਂਗੇ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੇ ਉਸ ਘਰ ਦੀਆਂ, ਜਿਸ ਘਰ ਵਿੱਚ ਕਿਸੇ ਵਕਤ ਹੱਸਦਾ ਵਸਦਾ ਪਰਿਵਾਰ ਸੀ, ਪਰ ਅੱਜ ਮਾਂ-ਬਾਪ ਦੁਨੀਆ ਤੋਂ ਚਲੇ ਗਏ ਨੇ ਤੇ ਇਹ ਤਿੰਨ ਭਰਾ ਨੇ ਵਿਜੇ ਮੱਟੂ ਹੋਣੇ, ਜਿਹੜੇ ਕਿ ਨਾਲ ਦਿਹਾੜੀ ਕਰਦਾ, ਮਜ਼ਦੂਰੀ ਕਰਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਪਰ ਇਸ ਨੂੰ ਗਾਉਣ ਦਾ ਵੀ ਸ਼ੌਂਕ ਆ, ਕਹਿੰਦੇ ਗਾਇਕੀ ਬਹੁਤ ਸੋਹਣੀ ਕਰਦਾ। ਇਸ ਨੌਜਵਾਨ ਦੀ ਆਵਾਜ਼ ਬੇਕਮਾਲ ਆ। ਗੱਲਬਾਤ ਵੀ ਕਰਾਂਗੇ ਵਿਜੇ ਮੱਟੂ ਦੇ ਨਾਲ। ਵਿਜੇ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਰਪੀਡੀ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਵਾਲਿਆਂ ਦਾ ਕਿ ਤੁਸੀਂ ਮੇਰੇ ਘਰ ਤੱਕ ਚੱਲ ਕੇ ਆਏ ਹੋ।
ਹਾਂ ਵਿਜੇ ਜੀ, ਅ, ਕਹਿੰਦੇ ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਪਹਿਲਾਂ ਤੁਹਾਡੇ ਕੋਲ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹਾਂ ਗੀਤ ਦੀਆਂ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਇਆ। ਅਸੀਂ ਦੇਖਿਆ ਤੁਸੀਂ ਜਿੱਥੇ ਦਿਹਾੜੀ ਕਰਦੇ ਹੋ, ਜਿੱਥੇ ਕੰਮ ਕਰਦੇ ਹੋ ਨਾਲ ਮਿਸਤਰੀ ਦੇ ਲੇਬਰ ਦਾ, ਨਾਲ ਤੁਸੀਂ ਗਾਇਕੀ ਨੂੰ ਤੁਸੀਂ ਨਾਲ ਨਾਲ ਜਿਹੜੇ ਗੀਤ ਗਾਉਂਦੇ ਹੋ, ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ।
ਹਾਂਜੀ ਹਾਂਜੀ। ਕਾਹਦਾ ਤੂੰ ਵਿਛੋੜਾ ਰੱਬਾ ਰੰਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਉਹ ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ ਲੋਕਾਂ ਬਦਨਾਮ ਕਰਤੀ। ਉਹ ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਲੋਕਾਂ ਬਦਨਾਮ ਕਰਤੀ। ਉਹ ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਲੋਕਾਂ ਬਦਨਾਮ ਕਰਤੀ।
ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼ ਆ ਵਿਜੇ। ਜਿੰਨੇ ਤੁਹਾਡੇ ਬਾਰੇ ਦੱਸਿਆ ਗਿਆ ਸੀ ਵੀ ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਕਹਿੰਦੇ ਤੁਹਾਡੀ ਗਲੀ ਵਿੱਚ ਖੁਦ ਸਰਸਵਤੀ ਮਾਂ ਵਾਸ ਕਰਦੀ ਆ, ਵਾਕਈ ਹੀ ਤੁਹਾਡੀ ਆਵਾਜ਼ ਬਹੁਤ ਸੋਹਣੀ ਆ। ਤੇ ਮੈਨੂੰ ਦੱਸੋ ਵੀ ਇੰਨੀ ਵਧੀਆ ਆਵਾਜ਼ ਦੇ ਮਾਲਕ ਹੋਣ ਦੇ ਬਾਵਜੂਦ ਵੀ ਕਿਉਂ ਅੱਜ ਤੱਕ ਤੁਸੀਂ ਚੰਗਾ ਪਲੇਟਫਾਰਮ, ਚੰਗਾ ਤੁਹਾਨੂੰ ਮੁਕਾਮ ਕਿਉਂ ਨਹੀਂ ਹਾਸਲ ਕਰਿਆ? ਅੱਜ ਵੀ ਅਸੀਂ ਦੇਖਿਆ ਤੁਸੀਂ ਦਿਹਾੜੀਆਂ ਕਰਦੇ ਹੋ, ਅੱਜ ਵੀ ਮਿਸਤਰੀਆਂ ਮਗਰ ਜਾ ਕੇ ਮਜ਼ਦੂਰੀ ਕਰਦੇ ਹੋ, ਅਜਿਹਾ ਕਿਉਂ? ਤੁਹਾਡਾ ਦੇਣ ਕਿਉਂ ਨਹੀਂ ਤੁਹਾਡੇ ਬਦਲਿਆ ਤੱਕ?
ਇਹ ਮਾਲਕ ਦਾ ਕਰਮ ਹੈ ਜੀ, ਕੁਛ ਇਹ ਸਰੋਤਿਆਂ ਦਾ ਕਰਮ ਹੈ, ਮਾਲਕ ਦਾ ਕਰਮ ਹੈ ਸਰੋਤਿਆਂ, ਕਿਉਂਕਿ ਵੀਡੀਓ ਸ਼ੇਅਰ ਸਰੋਤਿਆਂ ਕਰਨੀ ਹੁੰਦੀ ਹੈ। ਜਿੰਨੇ ਵੀ ਦੇਖ ਰਹੇ ਨੇ ਮੈਨੂੰ, ਮੇਰੇ ਮੇਰੇ ਵੀਰ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਜਿੰਨੇ ਵੀ ਦੇਖ ਰਹੇ ਨੇ ਮੈਨੂੰ ਇਸ ਲਾਈਵ ਰਾਹੀਂ, ਇਸ ਇੰਟਰਵਿਊ ਰਾਹੀਂ, ਵੀਡੀਓ ਇਹਨਾਂ ਸ਼ੇਅਰ ਕਰਨੀ ਆ, ਇਹਨਾਂ ਕਿਸੇ ਨਾ ਕਿਸੇ ਮੰਜ਼ਿਲ ਤੱਕ, ਕਿਸੇ ਨਾ ਕਿਸੇ ਪੰਜਾਬੀ ਇੰਡਸਟਰੀ ਤੱਕ, ਪੰਜਾਬੀ ਮਿਊਜ਼ਿਕ ਇੰਡਸਟਰੀ ਤੱਕ, ਪੰਜਾਬੀ ਸਿੰਗਰ ਤੱਕ, ਕਿਸੇ ਪ੍ਰੋਡਿਊਸਰ ਤੱਕ ਇਹਨਾਂ ਵੀਡੀਓ ਪਹੁੰਚਾਉਣੀ ਆ। ਮੈਨੂੰ ਮੈਨੂੰ ਕਿਸੇ ਵੇਲੇ ਲੱਗਦਾ ਕਿ ਮੈਂ ਬੇਤਾਲਾ ਬੇਸੁਰਾ ਵਾਂ। ਅਗਰ ਮੈਂ ਸੁਰ ਦੇ ਵਿੱਚ ਗਾਉਂਦਾ ਤੇ ਸ਼ਾਇਦ ਮੇਰੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ, ਕਿਤੇ ਨਾ ਕਿਤੇ ਮੈਨੂੰ ਮਕਸਦ ਜਾਂ ਮਕਸਾਨ ਕਿਤੇ ਨਾ ਕਿਤੇ ਮੈਂ ਪਹੁੰਚਦਾ ਜ਼ਰੂਰ। ਪਰ ਹੁਣ ਲੱਗਦਾ ਕਿ ਜਿਹੜੇ ਬੇਤਾਲੇ ਆ, ਬੇਸੁਰੇ ਆ, ਉਹਨਾਂ ਦਾ ਇਸ ਵੇਲੇ ਉਹਨਾਂ ਦਾ ਟ੍ਰੈਂਡ ਹੈ, ਉਹਨਾਂ ਦਾ ਸਮਾਂ ਹੈ ਸਾਡਾ।
ਪਰ ਗੱਲ ਕਰੀਏ ਕਹਿੰਦੇ ਸੋਸ਼ਲ ਮੀਡੀਆ 'ਚ ਕਹਿੰਦੇ ਬੜੀ ਪਾਵਰ ਆ, ਸੋਸ਼ਲ ਮੀਡੀਆ ਅਜਿਹਾ ਪਲੇਟਫਾਰਮ ਆ, ਰਾਤੋਂ ਰਾਤ ਲੋਕਾਂ ਨੂੰ ਸਟਾਰ ਬਣਾ ਦਿੰਦਾ ਵਾ। ਅਸੀਂ ਦੇਖਿਆ ਜਿਨ੍ਹਾਂ ਨੂੰ ਸੁਰ ਤਾਲ ਦਾ ਨਹੀਂ ਪਤਾ ਹੁੰਦਾ, ਜਿਹਨੂੰ ਗਾਉਣ ਦਾ ਨਹੀਂ ਚੱਜ ਹੁੰਦਾ, ਉਹ ਅੱਜ ਵਧੀਆ ਮੁਕਾਮ ਹਾਸਲ ਕਰ ਰਿਹਾ ਵਾ, ਚੰਗੀਆਂ ਸਟੇਜਾਂ ਕਰ ਰਿਹਾ। ਪਰ ਜੇਕਰ ਤੁਹਾਡੀ ਇੰਨੀ ਵਧੀਆ ਆਵਾਜ਼ ਆ, ਅੱਜ ਤੱਕ ਤੁਹਾਡੀ ਜਿਹੜੀ ਆ ਸੋਸ਼ਲ ਮੀਡੀਆ 'ਤੇ ਵੀਡੀਓ ਕਿਉਂ ਨਹੀਂ ਅੱਜ ਤੱਕ, ਜਾਂ ਤੁਹਾਡਾ ਜਿਹੜੇ ਗੀਤ ਆ ਕਿਉਂ ਨਹੀਂ ਅੱਜ ਤੱਕ ਵਾਇਰਲ ਹੋਏ?
ਇਹ ਤੇ ਫਿਰ ਉਹੀ ਮੈਂ ਕਹਿ ਰਿਹਾ ਕਿ ਤੇ ਜਿੰਨੇ ਵੀ ਦੇਖ ਰਹੇ ਨੇ, ਮੇਰੀਆਂ ਭਰਾ ਦੇਖ ਰਹੇ ਨੇ, ਸਰੋਤੇ ਦੇਖ ਰਹੇ, ਇਹਨਾਂ ਦੇ ਸਿਰ ਤੇ ਆ। ਕਿਉਂਕਿ ਜੇ ਅਸੀਂ ਬੇਤਾਲੇ ਬੇਸੁਰਿਆਂ ਨੂੰ ਚੱਕ ਕੇ ਅਸੀਂ ਤਾਂ ਕਰ ਸਕਦੇ ਹਾਂ, ਤੇ ਸ਼ਾਇਦ ਮੈਂ ਬੇਤਾਲੇ ਬੇਸੁਰਿਆਂ ਤੋਂ ਬੜਾ ਥੱਲੇ ਹਾਂ। ਮੈਨੂੰ ਗਾਉਣਾ ਨਹੀਂ ਆਉਂਦਾ, ਗਾਣੇ ਦਾ ਮੈਨੂੰ ਪਤਾ ਨਹੀਂ ਗਾਣਾ ਕੀ ਹੁੰਦਾ। ਤੇ ਸ਼ਾਇਦ ਜੇ ਮੇਰਾ ਗਾਣਾ ਕਿਸੇ ਨੂੰ ਚੰਗਾ ਲੱਗਦਾ ਹੋਵੇ ਜਾਂ ਕਿਸੇ ਨੂੰ ਮੇਰੀ ਆਵਾਜ਼ ਅੱਛੀ ਲੱਗਦੀ, ਤੇ ਉਹੀ ਵੀਡੀਓ ਸ਼ੇਅਰ ਕਰੇਗਾ, ਜਾਂ ਜਿਹੜਾ ਆਪਣੇ ਮਾਂ ਬਾਪ ਨੂੰ ਪਿਆਰ ਕਰਦਾ ਜਾਂ ਮੇਰੀ ਮਾਂ ਨੂੰ ਪਿਆਰ ਕਰਦਾ, ਉਹ ਵੀਡੀਓ ਦੱਬ ਕੇ ਸ਼ੇਅਰ ਕਰੇਗਾ, ਕਮੈਂਟ ਕਰੇਗਾ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵਿਜੇ ਜੀ, ਗਾਇਕ ਬਣਨ ਦਾ ਸੁਪਨਾ ਕਿਹਦਾ ਸੀ? ਤੁਹਾਡਾ ਸੁਪਨਾ ਸੀ ਕਿ ਜਾਂ ਤੁਹਾਡੀ ਮਾਂ ਦਾ ਸੁਪਨਾ ਸੀ ਤੁਹਾਨੂੰ ਗਾਇਕ ਬਣਾਉਣ ਦਾ? ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਸੁਪਨਾ ਕਿਹਦਾ ਸੀ ਗਾਇਕ?
ਇਹ ਸੁਪਨਾ ਮੇਰੀ ਮਾਂ ਦਾ ਜੀ, ਮੇਰਾ ਤੇ ਇਸ ਲਾਈਨ ਦੇ ਨਾਲ ਕੁਛ ਵੀ ਲੈਣਾ ਦੇਣਾ ਨਹੀਂ। ਇਹ ਸੁਪਨਾ ਮੇਰੀ ਮਾਂ ਦਾ ਸੀ ਕਿ ਮੈਂ ਜਦ ਬਾਰਾਂ ਸਾਲ ਦਾ, ਮੇਰੀ ਮਾਂ ਨੇ ਕਿਹਾ ਸੀ ਕਿ ਜਗਰਾਤੇ, ਮੇਲੇ ਤੇ ਵਿਆਹਾਂ ਦੇ ਫੰਕਸ਼ਨਾਂ ਦੇ ਵਿੱਚ ਸਟੇਜਾਂ 'ਤੇ ਖੜ੍ਹ ਕੇ, ਵੱਡੀਆਂ ਸਟੇਜਾਂ 'ਤੇ ਖੜ੍ਹ ਕੇ ਮੇਰਾ ਪੁੱਤ ਗਾਵੇ। ਤੇ ਇਹ ਸੁਪਨਾ ਮੇਰੀ ਮਾਂ ਦਾ ਸੀ, ਮੇਰਾ ਸੁਪਨਾ ਨਹੀਂ। ਅਗਰ ਮੇਰਾ ਸੁਪਨਾ ਹੁੰਦਾ ਤਾਂ ਮੈਨੂੰ ਪਤਾ ਮੈਂ ਪੂਰਾ ਹੀ ਨਹੀਂ ਕਰ ਸਕਦਾ। ਦਿਹਾੜੀ ਚੌਂਕ ਦੇ ਵਿੱਚ ਖੜ੍ਹ ਕੇ ਮੈਂ ਦਿਹਾੜੀ ਲਾਉਣ ਦਾ ਦੋ ਸੌ, ਢਾਈ ਸੌ, ਤਿੰਨ ਸੌ, ਪੰਜ ਸੌ ਰੁਪਏ ਹੱਦ ਤੱਕ ਦਿਹਾੜੀ ਮਿਲਦੀ ਹੈ ਚੌਂਕ ਦੇ ਵਿੱਚ ਖੜ੍ਹ ਕੇ, ਕਦੀ ਲੱਗ ਗਈ, ਕਦੀ ਨਹੀਂ ਲੱਗੀ। ਤੇ ਮੈਂ ਦਿਹਾੜੀ ਵਾਲਾ ਬੰਦਾ ਇੰਨੇ ਮਿਊਜ਼ਿਕ ਦੇ ਵਿੱਚ ਗਾਣੇ ਨਹੀਂ ਕਰਵਾ ਸਕਦਾ, ਭੇਟਾਂ ਨਹੀਂ ਕਰਾ ਸਕਦਾ। ਇਹ ਮੇਰੀ ਮਾਂ ਦਾ ਸੁਪਨਾ ਸੀ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਗਾ ਚੁੱਕੇ ਹੋ? ਕਿਸੇ ਚੰਗੇ ਗਾਇਕ ਨਾਲ ਤੁਹਾਡੀ ਅੱਜ ਤੱਕ ਕਿਸੇ ਨੇ ਬਾਂਹ ਫੜੀ ਆ ਕੇ, ਜਾਂ ਚੰਗੇ ਗਾਇਕ ਨਾਲ ਤੁਹਾਡਾ ਮੁਲਾਕਾਤ ਹੋਈ? ਕਹਿੰਦੇ ਵੀ ਸਿੰਗਰ ਜਿਹੜਾ ਕੋਈ ਵਧੀਆ ਕਲਾਕਾਰ ਨੇ, ਪੰਜਾਬ ਦੇ ਵੱਡੇ ਵੱਡੇ ਕਲਾਕਾਰ ਨੇ, ਜਿਹੜਾ ਛੋਟਾ ਸਿੰਗਰ ਹੁੰਦਾ ਜਿਹੜਾ ਵਧੀਆ ਗਾਇਕੀ ਕਰਦਾ ਉਹਦੀ ਬਾਂਹ ਫੜਦੇ ਨੇ, ਸਪੋਰਟ ਕਰਦੇ ਨੇ। ਤੁਹਾਡੀ ਅੱਜ ਤੱਕ ਕਿਸੇ ਨੇ ਅੱਜ ਤੱਕ ਸਪੋਰਟ ਨਹੀਂ ਕੀਤੀ ਜਾਂ ਕਦੀ ਕਿਸੇ ਨੇ ਤੁਹਾਡੀ ਸਾਰ ਨਹੀਂ ਲਈ ਅੱਜ ਤੱਕ?
ਮੇਰੇ ਖਿਆਲ ਨਾਲ ਮੇਰੀਆਂ ਇੰਨੀਆਂ ਇੰਟਰਵਿਊ ਹੋਈਆਂ, ਕਿਸੇ ਪੰਜਾਬੀ ਸਿੰਗਰ ਦਾ ਮੈਨੂੰ ਕਾਲ ਨਹੀਂ ਆਇਆ, ਕਿਸੇ ਮਿਊਜ਼ਿਕ ਡਾਇਰੈਕਟਰ ਦਾ ਕਾਲ ਨਹੀਂ ਆਇਆ, ਕਿਸੇ ਪ੍ਰੋਡਿਊਸਰ ਦਾ ਕਿਸੇ ਦਾ ਕਾਲ ਨਹੀਂ ਆਇਆ। ਮੈਨੂੰ ਹੁਣ ਕਿਸੇ ਵੇਲੇ ਇਹ ਲੱਗਦਾ ਕਿ ਮੈਂ ਇਹ ਗਾਇਕੀ ਦੀ ਲਾਈਨ ਦੇ ਵਿੱਚੋਂ ਬੜਾ ਪਿੱਛੇ ਹਟ ਜਾਣਾ, ਗਾਣਾ ਛੱਡ ਦੇਣਾ, ਮੈਂ ਗਾਣਾ ਸੁਣਨਾ ਵੀ ਛੱਡ ਦੇਣਾ, ਗਾਣਾ ਗਾਇਕੀ ਛੱਡ ਦੇਣੀ ਹੈ, ਕਿਉਂਕਿ ਮੈਂ ਆਪਣੀ ਮਾਂ ਨੂੰ ਕਹਿਣਾ ਕਿ ਮੈਂ ਸ਼ੌਂਕ ਤੇਰਾ ਪੂਰਾ ਨਹੀਂ ਕਰ ਸਕਦਾ। ਕਿਉਂਕਿ ਮੈਨੂੰ ਬੜੇ ਅਕਸਰ ਕਈ ਵੀਡੀਓ ਦੇ ਵਿੱਚ ਮੈਂ ਦੇਖਦਾ ਸੋਸ਼ਲ ਮੀਡੀਆ 'ਤੇ ਕਈ ਲੋਕ ਕਹਿੰਦੇ ਨੇ ਯਾਰ ਫਲਾਣੇ ਸਿੰਗਰ ਨੇ ਉਹਨੂੰ ਚੱਕਿਆ, ਢਿੰਗੜੇ ਸਿੰਗਰ ਨੇ ਉਹਨੂੰ ਚੱਕਿਆ, ਪਰ ਮੈਨੂੰ ਅੱਜ ਤੱਕ ਕਿਸੇ ਵੀ ਪੰਜਾਬੀ ਸਿੰਗਰ ਦਾ ਕਾਲ ਨਹੀਂ ਆਇਆ।
ਤੇ ਵੀ ਮੈਨੂੰ ਹੋਰ ਕਿਹੜਾ ਆਪਣੇ ਦਰਸ਼ਕਾਂ ਨੂੰ ਗੀਤ ਸੁਣਾਓਗੇ ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਕਦੇ ਵੀ ਰਿਆਜ਼ ਕਰਦੇ ਹੋ? ਨਾਲ ਨਾਲ ਚੱਲਦੇ ਜਾਂਦੇ, ਨਾਲ ਨਾਲ ਗੱਲਬਾਤ ਕਰਦੇ ਹਾਂ। ਹੋਰ ਕਿਹੜਾ ਜਿਹੜਾ ਗੀਤ ਆ ਤੁਸੀਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ ਉਸ ਗੀਤ ਦੀਆਂ, ਜਿਹੜਾ ਤੁਹਾਡਾ ਮਨਪਸੰਦ ਹੋਵੇ, ਜਿਹੜਾ ਬਿਲਕੁਲ ਤੁਹਾਡੇ ਦਿਲ ਦੇ ਕਰੀਬ ਗੀਤ ਹੋਵੇ ਜਿਹੜਾ?
ਹਾਂਜੀ, ਇੱਕ ਮਾਂ ਦਾ ਗੀਤ ਹੈ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ 'ਚ ਮੋੜਨਾ ਈ ਮੈਂ। ਓ ਅੰਮੀ ਮੇਰੀ ਦੱਸ ਕਿਹੜਾ ਤਾਰਾ ਤੋੜਨਾ ਈ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ ਮਾਂ ਬਣਦੇ ਟੁੱਟੇ ਤਾਰਿਆਂ, ਮੈਂ ਕਿੱਥੋਂ ਲੱਭਾਂ ਤੈਨੂੰ ਨੀ ਇਹ ਤਾਰੇ ਕਿੰਨੇ ਸਾਰੇ ਆ। ਉਹ ਤੇਰੇ ਹੱਥਾਂ ਦੀ ਚੂਰੀ ਮਖਾਨ ਨੂੰ ਤਰਸ ਗਏ, ਸ਼ਾਲ ਤੇਰਾ ਆਪਣੇ ਤੇ ਓੜ੍ਹਨਾ ਈ ਮੈਂ। ਹੋ ਅੰਮੀ ਮੇਰੀ ਦੱਸ ਕਿਹੜਾ ਤਾਰਾ ਤੋੜਨਾ ਈ ਮੈਂ।
ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼ ਆ ਵਿਜੇ ਜੀ। ਮਾਂ ਦੇ ਤੁਸੀਂ ਗੀਤ ਵੀ ਗਾ ਤਾ। ਇਕੱਲਿਆਂ ਬੈਠੇ ਆ ਮਾਂ ਦੀ ਕਿੰਨੀ ਕੁ ਯਾਦ ਆਉਂਦੀ ਆ, ਜਾਂ ਜਦੋਂ ਕਿਤੇ ਕੰਮ ਕਾਰ ਦੇ ਦਿਹਾੜੀ ਲਾਉਣ ਜਾਂਦੇ ਹੋ ਉਦੋਂ ਮਾਂ ਦੀ ਕਿੰਨੀ ਕੁ ਯਾਦ ਆਉਂਦੀ ਆ ਵੀ ਛੋਟੀ ਉਮਰੇ ਮਾਂ ਛੱਡ ਗਈ ਆ, ਮਾਂ ਦਾ ਸਾਥ ਛੁੱਟ ਗਿਆ, ਪਰ ਇਸ ਉਮਰੇ ਤੁਹਾਨੂੰ ਬਹੁਤ ਲੋੜ ਸੀ ਮਾਂ ਬਾਪ ਦੀ। ਕਹਿੰਦੇ ਮਾਂ ਬਾਪ ਤੋਂ ਬਿਨਾਂ ਘਰ ਖਾਣ ਨੂੰ ਪੈਂਦਾ, ਘਰ ਖਾਲੀ ਖਾਲੀ ਲੱਗਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਤੇ ਕਹਿੰਦੇ ਮਾਂ ਬਾਪ ਜਦੋਂ ਜਾਣ ਤੋਂ ਬਾਅਦ ਰਿਸ਼ਤੇਦਾਰ ਭੈਣ ਭਰਾ ਤੱਕ ਪੁੱਛਦੇ ਨਹੀਂ ਆ, ਇਹ ਵੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਆ?
ਇਹਦੇ 'ਚ ਸਾਰੀਆਂ ਸੱਚਾਈਆਂ ਆ ਭਾਜੀ, ਮੈਂ ਝੂਠ ਨਹੀਂ ਬੋਲਾਂਗਾ। ਮੇਰੇ ਨਾਨਕੇ ਪੁੱਛਦੇ, ਦਾਦਕੇ ਤਾਂ ਮੈਨੂੰ ਪੁੱਛਦੇ ਨਹੀਂ। ਨਾਨਕੇ ਹਾਲੀ ਮਾਲੀ ਕੁਛ ਠੰਡਾ ਤੱਤਾ ਗਰਮ ਲੈ ਕੇ ਮੇਰੇ ਵਾਸਤੇ ਆਉਂਦੇ ਆ। ਕਿਸੇ ਵੇਲੇ ਭੁੱਖੇ ਵੀ ਹੋਈਏ ਤੇ ਸਾਨੂੰ ਰੋਟੀ ਪਾਣੀ ਫੋਨ ਕਰਕੇ ਪੁੱਛਦੇ ਖਾਧਾ ਜੇ, ਭੁੱਖੇ ਕਿ ਨਹੀਂ ਸੁੱਤੇ। ਨਾਨਕੇ ਪੁੱਛਦੇ, ਦਾਦਕੇ ਨਹੀਂ ਪੁੱਛਦੇ।
ਤੇ ਮੈਨੂੰ ਇਸ ਤੋਂ ਵੀ ਮਾਂ ਦੀ ਕਿੰਨੀ ਕੁ ਯਾਦ ਆਉਂਦੀ ਹੈ ਜੋ ਇਕੱਲਿਆਂ ਬੈਠੇ ਹੁੰਦੇ ਹੋ, ਕਦੀ ਰੱਬ ਨਾਲ ਗੱਲਾਂ ਕਰਦੇ ਹੋ, ਕਦੀ ਤਾਰਿਆਂ ਨਾਲ ਗੱਲਾਂ ਕਰਦੇ ਹੋ, ਆਪਣੀ ਜਾਂ ਆਪਣੀ ਮਾਂ ਨਾਲ ਗੱਲਾਂ ਕਰਦੇ ਹੋ, ਯਾਰ ਜੀ ਸ਼ਾਇਦ ਮੈਨੂੰ ਲੱਗਦਾ ਮੇਰੀ ਮਾਂ ਤਾਰਾ ਬਣ ਕੇ ਸਾਨੂੰ ਦੇਖਦੀ ਹੋਊਗੀ। ਕਦੀ ਉਸ ਨਾਲ ਕੋਈ ਦੋਸਤਾਂ ਇਕੱਲੇ ਬੈਠਿਆਂ ਕੋਈ ਗੱਲਾਂ ਸਾਂਝੀ ਕਰਦੇ ਹੋ, ਕੋਈ ਦੁੱਖ ਸਾਂਝਾ ਆਪਣਾ?
ਕਰਦਾ ਜੀ, ਮੈਂ ਬੜੀਆਂ ਗੱਲਾਂ ਮਾਲਕ ਨਾਲ ਕਰਦਾ ਵਾਂ ਕਿ ਸ਼ਾਇਦ ਅੱਜ ਮੇਰੀ ਮਾਂ ਹੁੰਦੀ, ਮੇਰੀ ਮਾਂ ਨੇ ਮੈਨੂੰ ਇੱਕ ਵਾਅਦਾ ਕੀਤਾ ਸੀ ਕਿ ਜੇ ਪੁੱਤ ਮੈਂ ਬਚ ਗਈ ਤੇ ਮੈਂ ਘਰਾਂ ਦੇ ਕੰਮ ਕਰਕੇ, ਚਾਹੇ ਦੋ ਘਰਾਂ ਦੇ ਕੰਮ ਕਰਾਂ, ਚਾਹੇ ਪੰਜ ਘਰਾਂ ਦੇ ਕੰਮ ਕਰਾਂ, ਤੈਨੂੰ ਕਿਸੇ ਨਾ ਕਿਸੇ ਮੰਜ਼ਿਲ ਤੇ, ਕਿਸੇ ਨਾ ਕਿਸੇ ਮਕਸਾਨ ਤੇ, ਕਿਤੇ ਨਾ ਕਿਤੇ ਪਹੁੰਚਾਵਾਂਗੇ ਜ਼ਰੂਰ ਤੈਨੂੰ। ਪਰ ਅੱਜ ਮੈਨੂੰ ਇਹ ਕਮੀ ਮਹਿਸੂਸ ਹੁੰਦੀ ਕਿ ਮੇਰੀ ਮਾਂ ਤੁਰ ਗਈ ਹੈ, ਘਰਾਂ ਦੇ ਕੰਮ ਕਰਕੇ ਮੈਨੂੰ ਕਿਤੇ ਨਾ ਕਿਤੇ ਮੇਰੀ ਗਾਇਕੀ ਮੈਨੂੰ ਸਿਖਾਉਣਾ, ਪੜ੍ਹਾਉਣਾ, ਲਿਖਾਉਣਾ ਮੇਰੀ ਮਾਂ ਨੇ ਸਭ ਕੁਝ ਸੀ।
ਤੇ ਮੈਨੂੰ ਇਸ ਵੀ ਅ, ਉਸਤਾਦ ਦੀ ਗੱਲ ਕਰੀਏ, ਕਹਿੰਦੇ ਉਸਤਾਦ ਤੋਂ ਬਿਨਾਂ ਕੋਈ ਅ, ਬੰਦੇ ਨੂੰ ਗਿਆਨ ਘੱਟ ਹੁੰਦਾ ਵਾ। ਤੁਹਾਡਾ ਵੀ ਕੋਈ ਉਸਤਾਦ ਹੋਊਗਾ, ਕਿੱਥੋਂ ਤੁਹਾਡਾ ਉਸਤਾਦ ਆ, ਕਿੰਨੀ ਚਿਰ ਗਾਇਕੀ ਸਿੱਖੀ ਆ ਤੇ ਉਸਤਾਦ ਦੀ ਕਿੰਨੀ ਕੁ ਡਾਂਟ ਖਾਧੀ ਆ? ਕਹਿੰਦੇ ਉਸਤਾਦ ਦੀਆਂ ਡਾਂਟਾਂ ਖਾਧੀਆਂ ਹੋਣ ਤੇ ਬੰਦੇ ਦੀ ਚੰਡਿਆ ਜਾਂਦਾ ਬੰਦਾ, ਕਹਿੰਦੇ ਵਧੀਆ ਇੱਕ ਗਾਇਕ ਬਣ ਜਾਂਦਾ ਵਾ। ਕਿੰਨੇ ਕੁ ਉਸਤਾਦ ਦੀ ਡਾਂਟ ਮਾ- ਜਿਹੜੀ ਡਾਂਟ ਖਾਧੀ ਪਈ ਤੁਹਾਡੀ?
ਮੇਰੇ ਉਸਤਾਦ ਜਨਾਬ ਗਗਨ ਮਸਤ ਜੀ, ਉਹਨਾਂ ਦੀਆਂ ਬੜੀਆਂ ਝਿੜਕਾਂ ਖਾਧੀਆਂ, ਬੜਾ ਕੁਛ ਲਿਆ ਉਹਨਾਂ ਦੇ ਕੋਲੋਂ, ਸਿੱਖਿਆ ਵੀ ਹੈ। ਜਾਗਰਣ ਦੇ ਵਿੱਚ ਕਿਸ ਤਰ੍ਹਾਂ ਭੇਟਾਂ ਗਾਉਣੀਆਂ ਵਾ, ਕਿਸ ਤਰ੍ਹਾਂ ਗਾਉਣਾ ਵਾ, ਕਿਸ ਤਰ੍ਹਾਂ ਸਟੇਜ 'ਤੇ ਖਲੋਣਾ, ਇਹ ਬੜਾ ਕੁਛ ਮੈਂ ਐਕਸਪੀਰੀਅੰਸ ਬੜਾ ਕੁਛ ਲਿਆ ਉਹਨਾਂ ਦੇ ਕੋਲ ਅਤੇ ਸਿਖਾਇਆ ਵੀ ਉਹਨਾਂ ਨੇ।
ਤੇ ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਅ, ਜਿਹੜਾ ਤੁਹਾਡਾ ਮਨਪਸੰਦ ਹੋਵੇ ਤੇ ਸਾਡੇ ਦਰਸ਼ਕਾਂ ਦਾ ਮਨਪਸੰਦ ਹੋਵੇ, ਜਿਹੜਾ ਤੁਸੀਂ ਅਕਸਰ ਆਡੀਅੰਸ ਲੋਕਾਂ ਨੂੰ ਸੁਣਾਉਂਦੇ ਹੋਵੋਗੇ ਗੀਤ?
ਇੱਕ ਸਲੀਮ ਭਾਈ ਦਾ ਗਾਣਾ ਹੈ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤੇ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਿਜੇ ਮੱਟੂ ਨਾਲ। ਤੁਸੀਂ ਦੇਖਿਆ ਵਧੀਆ ਗਾਇਕ ਆ, ਚੰਗਾ ਸਿੰਗਰ ਆ, ਪਰ ਘਰ ਦੀ ਗਰੀਬੀ ਕਰਕੇ, ਮਾੜੇ ਹਾਲਾਤਾਂ ਕਰਕੇ ਅੱਗੇ ਨਹੀਂ ਆ ਸਕਦਾ। ਮਾਂ ਦਾ ਸੁਪਨਾ ਸੀ ਇਸ ਨੌਜਵਾਨ ਨੂੰ ਗਾਇਕ ਬਣਾਉਣ ਦਾ, ਪਰ ਮਾਂ ਦੁਨੀਆ ਤੋਂ ਚਲ ਗਈ। ਪਰ ਦਰਸ਼ਕੋ, ਤੁਹਾਡਾ ਸਾਥ ਦੀ ਲੋੜ ਹੈ, ਤੁਹਾਡੇ ਸਪੋਰਟ ਦੀ ਲੋੜ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸੁਣਿਆ ਵਿਜੇ ਦਾ ਕਹਿਣਾ ਵੀ ਜੇਕਰ ਦਰਸ਼ਕ ਨਾ ਸਪੋਰਟ ਕਰਨਗੇ ਤੇ ਉਹ ਗਾਉਣਾ ਤੇ ਗਾਇਕੀ ਸੁਣਨਾ ਜਿਹੜਾ ਬਿਲਕੁਲ ਬੰਦ ਕਰ ਦਊਗਾ, ਕਿਉਂਕਿ ਬ- ਇੰਨਾ ਚਿਰ ਹੋ ਗਿਆ ਆ ਵਿਜੇ ਮੱਟੂ ਨੂੰ ਗਾਉਂਦੇ ਆ, ਪਰ ਅੱਜ ਤੱਕ ਕੋਈ ਚੰਗਾ ਮਕਾਮ ਜਿਹੜਾ ਨਹੀਂ ਹਾਸਲ ਹੋ ਸਕਿਆ, ਚੰਗਾ ਪਲੇਟਫਾਰਮ ਨਹੀਂ ਮਿਲ ਸਕਿਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਇਹਨੂੰ ਚੰਗਾ ਮਕਾਮ, ਚੰਗਾ ਪਲੇਟਫਾਰਮ ਜ਼ਰੂਰ ਜ਼ਰੂਰ ਹਾਸਲ ਹੋ ਸਕੇ। ਤੇ ਵਿਜੇ, ਆਪਣਾ ਐਡਰੈਸ, ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ, ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਤੁਹਾਡੇ ਨਾਲ ਕਰ ਸਕੇ। ਤੇ ਉਸ ਤੋਂ ਬਾਅਦ ਜਾਂਦੇ ਜਾਂਦੇ ਆ ਦੋ ਲਾਈਨਾਂ ਇੱਕ ਗੀਤ ਦੀਆਂ ਮਨਪਸੰਦ ਜ਼ਰੂਰ ਸਾਂਝੀ ਕਰ ਦਿਓ।
ਹਾਂਜੀ, ਮੇਰਾ ਨੰਬਰ ਹੈ ਜੀ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ। ਵਿਜੇ ਮੱਟੂ ਤੇਰਾਂ ਤੇਰਾਂ ਇੰਸਟਾਗ੍ਰਾਮ 'ਤੇ ਮੇਰੀ I D ਹੈ ਜੀ, ਮੈਨੂੰ ਕੋਈ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਜੇ ਮੇਰਾ ਨੰਬਰ ਨਾ ਕਿਸੇ ਵੇਲੇ ਲੱਗੇ, ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰੋ। ਅਤੇ ਇਹ ਤੁਹਾਡੇ ਸਾਰਿਆਂ ਦੇ ਸਰੋਤਿਆਂ ਦੇ ਕਰਕੇ ਕਿ ਤੁਸੀਂ ਮੇਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੁਸੀਂ ਮੈਨੂੰ ਦਿਨ ਤੋਂ ਸਵੇਰ ਤੱਕ ਸਟਾਰ ਬਣਾ ਸਕਦੇ ਹੋ ਅਤੇ ਅਗਰ ਮੈਂ ਸਟਾਰ ਬਣ ਗਿਆ ਤਾਂ ਤੁਹਾਡੀਆਂ ਦੁਆਵਾਂ ਸਦਕੇ, ਮੇਰੀ ਮਾਂ ਦੇ ਸਦਕੇ ਮੈਂ ਕਿਤੇ ਚੰਗੀਆਂ ਸਟੇਜਾਂ 'ਤੇ ਖੜ੍ਹ ਕੇ ਇਸ ਗਰੀਬੀ ਹਾਲਾਤ ਦੇ ਵਿੱਚੋਂ ਨਿਕਲ ਜਾਂ। ਅਤੇ ਤੁਹਾਡਾ ਕੋਟੀ ਕੋਟੀ ਨਮਨ ਹੈ ਜੀ, ਕੋਟੀ ਕੋਟੀ ਪ੍ਰਣਾਮ ਹੈ ਤੁਹਾਨੂੰ ਸਾਰਿਆਂ ਨੂੰ। ਨਹੀਂ ਤਾਂ ਮੈਂ ਇਹ ਇਸ ਇੰਟਰਵਿਊ ਤੋਂ ਬਾਅਦ ਮੈਂ ਗਾਇਕੀ ਛੱਡ ਦਾਂਗਾ, ਗਾਣਾ ਸੁਣਨਾ ਵੀ ਛੱਡ ਦਾਂਗਾ ਅਤੇ ਗਾਣਾ ਗਾਉਣਾ ਵੀ ਛੱਡ ਦਾਂਗਾ। ਦੋ ਲਾਈਨਾਂ ਮੈਂ ਮਾਂ ਦੀਆਂ ਕਵਾਂਗਾ। ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਉਹ ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ, ਜੇ ਚਾਚੀਆਂ ਮਾਸੀਆਂ ਬਣ ਜਾਣ ਮਾਵਾਂ, ਤੇ ਮਾਵਾਂ ਨੂੰ ਕੌਣ ਪੁੱਛੇ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਿਜੇ ਮੱਟੂ ਨਾਲ। ਤੁਸੀਂ ਦੇਖਿਆ ਜਿਸ ਦੀ ਆਵਾਜ਼ ਬਹੁਤ ਸੋਹਣੀ ਆ, ਪਰ ਘਰ ਦੀ ਗਰੀਬੀ ਕਰਕੇ, ਘਰ ਦੇ ਮਾੜੇ ਹਾਲਾਤਾਂ ਕਰਕੇ ਨੌਜਵਾਨ ਅੱਗੇ ਨਹੀਂ ਵੱਧ ਸਕਿਆ। ਦਰਸ਼ਕੋ, ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਸਪੋਰਟ ਦੀ ਲੋੜ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਵਿਜੇ ਮੱਟੂ ਦੀ ਮਾਂ ਸੁਪਨਾ ਸੀ ਇੱਕ ਵਧੀਆ ਗਾਇਕ ਬਣਾਉਣ ਦਾ ਆਪਣੇ ਪੁੱਤਰ ਨੂੰ, ਉਹ ਸੁਪਨਾ ਜਿਹੜਾ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਆਰਪੀਡੀ ਚੌਵੀ ਚੈਨਲ ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।